Dainik Savera ਪਰਿਵਾਰ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦਾ ਤਿਉਹਾਰ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਇੱਕ ਦੂਜੇ ਨੂੰ ਰੰਗ ਮਲ ਕੇ ਹੋਲੀ ਦਾ ਤਿਉਹਾਰ ਖੇਡ ਰਹੇ ਨੇ। ਤਾਂ Ludhiana ਦੇ PAU ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨੌਜਵਾਨ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਇੱਕ ਦੂਜੇ ਨੂੰ ਜਿਹੜਾ ਕਿ ਰੰਗ ਨੇ ਉਹ ਲਗਾ ਰਹੇ ਨੇ। ਤਾਂ ਇੰਜੋਏ ਹੈ ਜਿਹੜਾ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੱਸ ਟੱਪ ਕੇ, ਨੱਚ ਟੱਪ ਕੇ ਜਿਹੜਾ ਕਿ ਹੋਲੀ ਦਾ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਦੂਜੇ ਨੂੰ ਰੰਗ ਮਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੋਲੀ ਦਾ ਜਿਹੜਾ ਤਿਉਹਾਰ ਹੈ, ਰੰਗਾਂ ਦਾ ਤਿਉਹਾਰ ਹੈ। ਤਾਂ ਇੱਕ ਦੂਜੇ ਦੇ ਉੱਤੇ ਸੁੱਕਾ ਰੰਗ ਮਲਦੇ ਹੋਏ ਨਜ਼ਰ ਆ ਰਹੇ ਨੇ ਨੌਜਵਾਨ ਤੇ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਤਾਂ ਬਾਈ ਜੀ, ਹੋਲੀ ਦਾ ਤਿਉਹਾਰ ਹੈ, ਰੰਗਾਂ ਨਾਲ ਇੰਜੋਏ ਕਰ ਰਹੇ ਹੋ ਪੂਰਾ?
ਹਾਂ, ਪੂਰਾ ਪੂਰਾ ਬਾਈ, ਪੂਰਾ ਫੁੱਲ ਇੰਜੋਏ।
ਕਿੰਨੇ ਵਜੇ ਦੇ ਲੱਗੇ ਹੋਏ ਹੋ ਸਵੇਰ ਦੇ?
ਗਿਆਰਾਂ ਵਜੇ ਦੇ।
ਗਿਆਰਾਂ ਵਜੇ।
ਮੈਂ ਸਾਢੇ ਅੱਠ ਦਾ।
ਪੂਰਾ ਨਜ਼ਾਰਾ ਆ ਰਿਹਾ।
ਸਪੈਸ਼ਲ ਚੰਡੀਗੜ੍ਹ ਤੋਂ ਆਇਆ ਹੋਲੀ ਖੇਡਣ।
ਚੰਡੀਗੜ੍ਹ ਤੋਂ ਲੁਧਿਆਣੇ ਆਏ ਹੋ ਹੋਲੀ?
ਹਾਂਜੀ ਹਾਂਜੀ ਹਾਂਜੀ, ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਪੈਕ ਚੋਂ ਆਏ ਆ ਇੱਥੇ ਹੋਲੀ ਖੇਡਣ।
ਕਿਵੇਂ ਦਾ ਲੱਗਿਆ ਇੱਥੇ ਹੋਲੀ ਮਨਾ ਕੇ?
ਬਹੁਤ ਵਧੀਆ ਲੱਗ ਰਿਹਾ ਜੀ ਇੱਕਦਮ, ਸਾਰੇ ਭਰਾ ਨੇ।
ਹੋ ਰਿਹਾ।
ਇੱਕ ਬੇਨਤੀ ਹੈ, ਰੰਗ ਆਰਗੈਨਿਕ ਯੂਜ਼ ਕਰਿਆ ਕਰੋ ਜੀ ਪਲੀਜ਼।
ਪਾਣੀ ਨਾ ਪਾਓ।
ਪਾਣੀ ਵਾਲਾ ਕੰਮ ਨਹੀਂ ਕਰਨਾ।
ਬਾਈ, ਕਿਵੇਂ ਦੇਖਦੇ ਹੋ, ਕਿਵੇਂ ਇੰਜੋਏ ਹੋ ਰਿਹਾ?
ਰੰਗ ਆਰਗੈਨਿਕ ਯੂਜ਼ ਕਰਨਾ ਰੰਗ, ਪਤਾ ਕਿਵੇਂ ਇਹਦੇ ਨਾਲ ਸਕਿਨ ਖਰਾਬ ਨਹੀਂ ਹੁੰਦੀ ਬਸ।
ਹਾਂਜੀ,
ਕਿਵੇਂ ਇੰਜੋਏ ਕਰ ਰਹੇ ਹੋ ਫਿਰ?
ਬਹੁਤ ਵਧੀਆ ਕਰ ਰਹੇ ਆ ਜੀ, ਬਹੁਤ ਵਧੀਆ।
ਮਜ਼ਾ ਆ ਰਿਹਾ ਜੀ, ਮਜ਼ਾ ਆ ਰਿਹਾ।
ਮਾਹੌਲ ਪੂਰਾ ਇੱਕ ਨੰਬਰ ਆ, ਸਵਾਦ।
ਕਿੰਨੇ ਵਜੇ ਦੇ ਲੱਗੇ ਹੋਏ ਹੋ?
ਸਵੇਰੇ ਤੜਕੇ ਉੱਠ ਕੇ ਬੋਬਲੇ ਭਰਨ ਲੱਗੇ ਸੀ ਆਪਾਂ ਤਾਂ। ਹੋਰ ਜੀ, ਹੋਰ ਪੂਰੇ ਸਵਾਦ ਆ ਰਿਹਾ ਪੂਰਾ।
ਪਹਿਲਾਂ ਉੱਠ ਕੇ ਮੰਦਿਰ ਗਏ ਸੀਗੇ, ਫਿਰ ਮੱਥਾ ਟੇਕੇ, ਫਿਰ ਆਪਾਂ ਘਰਦਿਆਂ ਨਾਲ ਹੋਲੀ ਖੇਲੀ, ਹੁਣ ਸਾਰੇ ਭਰਾਵਾਂ ਨਾਲ ਹੋਲੀ ਖੇਲ ਰਹੇ ਹਾਂ। ਹਾਂਜੀ।
ਸਾਰੇ ਦੂਰੋਂ ਦੂਰੋਂ ਆਏ ਨੇ ਕਿ ਸਾਰੇ ਇੱਥੇ ਹੀ ਨੇ ਬਾਕੀ ਦੇ?
ਆਪਾਂ ਇੱਥੇ ਸਟੂਡੈਂਟ ਹੈ ਜੀ ਉਰੇ।
ਕਈ ਲੋਕਲ ਹੈ ਬਾਈ, ਕਈ ਬਾਹਰੋਂ ਸਟੂਡੈਂਟ ਵੀ ਆਏ ਹੋਏ ਆ।
ਆਪਾਂ ਸਪੈਸ਼ਲ ਰਹੇ ਆ ਉਰੇ, ਆਪਾਂ ਸਪੈਸ਼ਲ ਰਹੇ ਆ ਉਰੇ ਹੋਲੀ ਮਨਾਉਣ ਲਈ।
ਕਿੱਥੋਂ ਆਏ ਹੋ ਬਾਈ ਜੀ?
हेलो, हिंदी में बोलूं? मैं यूएस से आया हूँ, ये मेरा पहली बार होली है, बहुत मज़ा आया, बहुत ज़बरदस्त होली था।
यूएसए से आप आए हो होली मनाने के लिए PAU में, पहले भी कभी आए हो?
पहले भी आया हूँ, बट होली नहीं मनाया हूँ।
होली पहले दिन आए हो?
हाँ, तो बहुत अच्छा था, बहुत अच्छा लगा लगा और हाँ।
तो क्या कैसा फील हो रहा है जहाँ पे आके होली खेल के?
अ, बहुत अच्छा माहौल है, लाइक लोग अ, बहुत इंटेंस, बहुत मज़ा आ रही है एंड हाँ, बहुत बहुत अच्छा लग रहा है।
बाहर भी होली खेलते होंगे जो भारतीय मूल के लोग हैं, वहाँ की होली में और यहाँ की होली में क्या फ़र्क है?
यहाँ पे एनर्जी ज़्यादा है और अ, यहाँ पे अ, थोड़ा बाइक्स वो सब वहाँ पे नहीं होती है, वहाँ पे मैंने नहीं देखा, तो ये बहुत अच्छा था। बाइक्स लोग अ, बा- लोग बाइक्स
पे रनिंग करके जो होली खेल रहे हैं उसमें एंजॉय
उसमें कुछ अलग ही मज़ा है। हाँ, तो वो- तो वो बहुत अच्छा था।
तो क्या मैसेज देना चाहोगे लोगों को?
और एक बार एटलीस्ट लुधियाना में आओ, होली मनाओ, एक life once in a lifetime experience है।
ਤਾਂ ਬਿਲਕੁਲ ਇਹ ਬਾਈ ਯੂ ਐਸ ਏ ਤੋਂ ਆਏ ਆ, ਉੱਥੇ ਆ ਕੇ ਹੋਲੀ ਮਨਾ ਰਹੇ ਬਾਈ ਜੀ। ਹਾਂਜੀ।
ਕੈਨੇਡਾ ਪੀਆਰ ਆ ਮੁੰਡਾ ਆ, ਸਿਰਫ ਭਰਾਵਾਂ ਨੂੰ ਮਿਲਣ ਆਇਆ ਤੇ ਸਵਾਦ ਆ ਰਿਹਾ ਵੀਰੇ ਨੂੰ ਪੂਰਾ ਆਪਣੇ ਨੂੰ।
ਹਾਂਜੀ।
ਆ ਬਾਈ ਗ੍ਰੀਨ।
ਵੀਰੇ ਪੂਰਾ ਹੋ ਰਿਹਾ ਇੱਧਰ, ਐਵੇਂ ਦੀ ਹੋਲੀ ਉੱਥੇ ਮੰਨਦੀ ਨਹੀਂ।
ਅੱਛਾ, ਬਾਹਰ ਬਾਹਰ ਕਿਵੇਂ ਦੀ ਹੋਲੀ ਮਨਾਉਂਦੇ ਲੋਕ?
ਬਾਹਰ ਸੇ ਆਪਣੇ ਜੋ ਹੁੰਦੇ ਨੇ ਸ਼ਗਨ ਮੂੰਹ ਤੇ ਲਾ ਲਿਆ ਬਸ, ਰੇਤਾ ਰੂਤਾ ਸਭ ਕੁਝ ਚੱਲਦਾ, ਪਤਾ ਨਹੀਂ ਕਿਤੇ।
ਬਾਹਰ ਦਾ ਭਾਜੀ ਸ਼ਗਨ ਹੀ ਪਾਉਂਦੇ ਆ ਇੱਥੇ। ਇੱਥੇ ਕਹਿੰਦੇ ਚਿੱਕੜ ਚੁੱਕੜ ਸਵਾਦ ਆਣਾ ਚਾਹੀਦਾ, ਜੇ ਕੰਮ ਜੋ ਮਰਜ਼ੀ ਹੋਵੇ ਨਾ।
ਨੌਜਵਾਨ ਜਿਹੜੇ ਨੇ ਇੰਜੋਏ ਕਰ ਰਹੇ ਨੇ, ਤਾਂ ਬਾਹਰੋਂ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਇੰਜੋਏ ਆ ਉਹ ਕੀਤਾ ਜਾ ਰਿਹਾ। ਤਾਂ ਲੋਕ ਮੋਟਰਸਾਈਕਲਾਂ ਤੇ, ਬਾਈਕਾਂ ਤੇ, ਆਪੋ ਆਪਣੇ ਟੂ ਵੀਲਰਾਂ ਦੇ ਉੱਤੇ ਜਿਹੜਾ ਕਿ ਹੋਲੀ। ਬਾਈ ਜੀ, ਹੋਲੀ ਮਨਾ ਰਹੇ ਹੋ, ਫਿਰ ਕਿਵੇਂ ਦਾ ਲੱਗ ਰਿਹਾ?
ਬਿਲਕੁਲ ਜੀ, ਹੋਲੀ ਮਨਾ ਰਹੇ ਆ। ਸਾਡੇ ਤਾਂ ਡਿਊਟੀਆਂ ਲਾ ਕੇ ਅਸੀਂ ਹੋਲੀ ਮਨਾ ਰਹੇ ਆ ਅੱਜ ਆਪਦੀਆਂ।
ਅੱਛਾ, ਕਾਹਦੀਆਂ ਲੱਗੀਆਂ?
ਹਾਂਜੀ ਹਾਂਜੀ। ਸਾਡਾ ਆਹ ਵੈਟਰਨਰੀ ਐਮਰਜੈਂਸੀ ਡਿਊਟੀਆਂ ਵੀ ਦੇ ਰਹੇ ਆ, ਨਾਲੇ ਨਾਲੇ ਹੋਲੀ ਵੀ ਖੇਡ ਰਹੇ ਆ ਜੀ।
ਵੈਟਰਨਰੀ।
ਨਾਲ ਦੀ ਨਾਲ ਨਾਲ ਦੀ ਨਾਲ ਇੰਜੋਏ ਹੋ ਰਿਹਾ।
ਹਾਂਜੀ ਹਾਂਜੀ। ਦਸ ਮਿੰਟ ਬਾਅਦ ਗੇੜਾ ਕੱਢ ਜਾਈਦਾ ਜੀ ਵੀ ਕੋਈ ਕੇਸ ਆਇਆ ਕਿ ਨਹੀਂ, ਨਾਲ ਨਾਲ ਖੇਡੀ ਜਾਂਦੇ ਜੀ। ਹਾਂਜੀ, ਬਹੁਤ।
ਤਾਂ ਬਿਲਕੁਲ ਨਾਲ ਦੀ ਨਾਲ ਕੰਮ ਹੋ ਰਿਹਾ ਤਾਂ ਨਾਲ ਦੀ ਨਾਲ ਹੋਲੀ ਵੀ ਜਿਹੜੀ ਕਿ ਉਹ ਖੇਡੀ ਜਾ ਰਹੀ ਹੈ। ਤਾਂ ਨੌਜਵਾਨ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ PAU ਦੇ ਵਿੱਚ ਇਕੱਠੇ ਹੋ ਕੇ ਖੇਲੇ ਹੋਲੀ ਖੇਡ ਰਹੇ ਨੇ। ਤਾਂ ਕੁਝ ਨੌਜਵਾਨ ਜਿਹੜੇ ਨੇ, ਇੱਕ ਨੌਜਵਾਨ ਕੈਨੇਡਾ ਤੇ ਇੱਕ ਨੌਜਵਾਨ ਜਿਹੜਾ ਕਿ ਯੂ ਐਸ ਏ ਤੋਂ ਸਪੈਸ਼ਲ ਇੱਥੇ ਹੋਲੀ ਖੇਡਣ ਦੇ ਲਈ ਆਏ ਆ। ਤਾਂ ਦੇਖ ਸਕਦੇ ਹੋ ਤੁਸੀਂ ਮੋਟਰਸਾਈਕਲ ਰੋਕ ਰੋਕ ਕੇ ਇੱਕ ਦੂਜੇ ਦੇ ਉੱਤੇ ਜਿਹੜੇ ਕਿ ਰੰਗ ਨੇ ਉਹ ਮਲੇ ਜਾ ਰਹੇ ਨੇ। ਹੋਲੀ ਦਾ ਤਿਉਹਾਰ ਹੈ, ਸਾਰੇ ਗਿਲੇ ਸ਼ਿਕਵੇ ਭੁਲਾ ਕੇ ਹੋਲੀ ਹੈ ਜਿਹੜੀ ਕਿ ਉਹ ਖੇਡੀ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬਾਈਕਾਂ ਰੋਕ ਕੇ ਰੰਗ ਹੈ ਜਿਹੜਾ ਕਿ ਉਹ ਮਲਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਐਕਟਿਵਾ ਰੋਕ ਕੇ ਕੁੜੀਆਂ ਨੂੰ ਵੀ ਜਿਹੜਾ ਕਿ ਰੰਗ ਹੈ ਉਹ ਲਗਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਨੇ Ludhiana ਦੇ PAU ਦੀਆਂ। ਤਾਂ ਹੋਲੀ ਖੇਡਦੇ ਹੋਏ ਨੌਜਵਾਨ ਜਿਹੜੇ ਕਿ ਉਹ ਨਜ਼ਰ ਆ ਰਹੇ ਨੇ। ਤਾਂ ਗਿਲੇ ਸ਼ਿਕਵੇ ਭੁਲਾ ਕੇ ਹੋਲੀ ਦਾ ਤਿਉਹਾਰ ਹੈ ਜਿਹੜਾ ਕਿ ਉਹ ਇੰਜੋਏ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਕਿ PAU ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਕੁਝ ਨੌਜਵਾਨ ਜਿਹੜੇ ਕਿ ਵਿਦੇਸ਼ਾਂ ਤੋਂ ਵੀ ਇੱਥੇ ਆ ਕੇ ਹੋਲੀ ਜਿਹੜੀ ਕਿ ਉਹ ਸੈਲੀਬ੍ਰੇਸ਼ਨ ਕਰ ਰਹੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।